ਵੱਡੀਆਂ ਵੱਡੀਆਂ, ਪਹਿਲਾਂ ਅੰਮ੍ਰਿਤਪਾਲ ਦੀ ਆਪਾਂ 2 ਮਿੰਟ ਗੱਲ ਕਰ ਲਈਏ। ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਮੈਂ ਆ ਕਰ ਦੂੰ, ਉਹ ਕਰ ਦੂੰ। ਫਿਰ ਜਦੋਂ ਖੜਨ ਦੀ ਵਾਰੀ ਆਈ, ਸਭ ਤੋਂ ਪਹਿਲਾਂ ਭੱਜਿਆ ਇਹ ਮੈਦਾਨ ਛੱਡ ਕੇ, ਥੁੱਕ ਚੱਟ ਕੇ, ਠੀਕ ਨਹੀਂ? ਤੇ ਫੇਰ ਜਦੋਂ ਇਹਨੂੰ ਲੈ ਕੇ ਗਏ ਨੇ ਡਿਬਰੂਗੜ੍ਹ, ਉੱਥੇ ਦੋ ਡੰਡੇ ਖਾ ਕੇ ਤੇ ਇਹਨੇ ਮੁੜ ਕੇ ਮੁਖਬਰੀਆਂ ਕਰਤੀਆਂ। ਭਾਈ ਅਵਤਾਰ ਸਿੰਘ ਖੰਡੇ ਦੀ ਮੁਖਬਰੀ ਇਹਨੇ ਕੀਤੀ, ਭਾਈ ਨਿੱਜਰ ਦੀ ਕੀਤੀ, ਭਾਈ ਪੰਜਵੜ ਸਾਹਿਬ ਦੀ, ਹੋਰ ਕਈ ਮੁੰਡਿਆਂ ਦੀਆਂ ਕੀਤੀਆਂ ਇਹਨੇ ਮੁਖਬਰੀਆਂ, ਠੀਕ ਨਹੀਂ? ਯਾਰੀ 'ਚ ਇਹ ਬੰਦਾ ਫੇਲ ਅੰਮ੍ਰਿਤਪਾਲ। ਸਾਨੂੰ ਤਾਂ ਦੀਪ ਸਿੱਧੂ ਬਾਈ ਦੇ ਐਕਸੀਡੈਂਟ ਦਾ ਵੀ ਸ਼ੱਕ ਇਹਦੇ ਤੇ ਹੀ ਆ ਕਿ ਇਹਨੂੰ ਪਹਿਲਾਂ ਹੀ ਪਤਾ ਸੀਗਾ ਕਿ ਦੀਪ ਬਾਈ ਦਾ ਐਕਸੀਡੈਂਟ ਹੋਊਗਾ ਤੇ ਮੈਂ ਪੰਜਾਬ ਜਾ ਕੇ ਆ ਡਰਾਮਾ ਕਰਕੇ ਤੇ ਉੱਥੇ ਮਗਰ ਲਾਉਂਗਾ ਲੋਕਾਂ ਨੂੰ। ਸਾਨੂੰ ਤਾਂ ਸ਼ੱਕ ਇਹਦੇ ਤੇ ਜਾਂਦਾ ਕਿ ਦੀਪ ਬਾਈ ਦੇ ਐਕਸੀਡੈਂਟ ਤੋਂ ਪਹਿਲਾਂ ਹੀ ਅੰਮ੍ਰਿਤਪਾਲ ਨੂੰ ਸਾਰੀ ਕਹਾਣੀ ਦਾ ਪਤਾ ਸੀ, ਸਾਰਾ ਕੁਝ ਇਹਨੂੰ ਪਤਾ ਸੀ, ਰੋਡ ਮੈਪ ਇਹਨੂੰ ਸਾਰਾ ਪਤਾ ਸੀ, ਕਿਵੇਂ ਕਿਵੇਂ ਐਕਸੀਡੈਂਟ ਹੋਊ, ਕਿਵੇਂ ਮੈਂ ਉੱਥੇ ਜਾ ਕੇ ਆਪਣਾ ਹੁਲੀਆ ਬਦਲ ਕੇ ਲੋਕਾਂ ਨੂੰ ਐ ਕਰਕੇ ਭਰਮਾਊਂਗਾ। ਉਹ ਤੁਹਾਡੇ ਸਾਹਮਣੇ ਹੀ ਆ ਗਿਆ, ਇੱਕ ਇੱਕ ਚੀਜ਼ ਤਾਂ ਸਾਹਮਣੇ ਹੀ ਆ ਹੁਣ, ਠੀਕ ਨਹੀਂ? ਮੈਂ ਬਾਹਲੀ ਲੰਬੀ ਚੌੜੀ ਗੱਲ ਨਹੀਂ ਕਰਨੀ ਹੈਗੀ। ਦੂਜੀ ਗੱਲ ਇਹ, ਹੁਣ ਆਜੋ ਆਪਾਂ, ਇਹਨਾਂ ਨੇ ਸ਼ਾਮਲ ਕਿਹਨੂੰ ਕਰਾਇਆ? ਲੱਖੇ ਨੂੰ। ਉਹਨੇ ਵੀ ਹੁਣ ਤੱਕ ਕੀ ਕੀਤਾ? ਯਾਰੀਆਂ 'ਚ ਉਹ ਵੀ ਬੰਦਾ ਫੇਲ ਹੁੰਦਾ ਆਇਆ ਹੁਣ ਤੱਕ, ਯਾਰ ਮਾਰ ਮੁਖਬਰੀਆਂ, ਠੀਕ ਨਹੀਂ? ਜਿਹੜੀ ਸਰਕਾਰ ਨੂੰ ਉਹ ਸਾਰਾ ਦਿਨ ਭੰਡਦਾ, ਉਹਨਾਂ ਤੋਂ ਗਨਮੈਨ ਲੈ ਕੇ ਬੈਠਾ ਵਾ ਉਹ, ਠੀਕ ਨਹੀਂ? ਤੁਸੀਂ ਦੱਸ ਦਿਓ ਮੈਨੂੰ ਇਹ ਕਿ ਭਾਈ ਇਹ ਦੋਨਾਂ ਦੇ ਵਿੱਚ ਹੁਣ ਜਿਹੜੀ ਪਾਰਟੀ ਦਾ ਪ੍ਰਧਾਨ ਖੁਦ ਯਾਰੀ 'ਚ ਫੇਲ ਹੋਇਆ ਹੋਵੇ, ਉਹ ਹੁਣ ਆਪਣੇ ਮੈਂਬਰ ਜਾਂ ਟਿਕਟ ਵੀ ਤਾਂ ਇਹੋ ਜਿਹੇ ਬੰਦੇ ਨੂੰ ਦਊਗਾ ਜਿਹੜਾ ਖੁਦ ਯਾਰੀ 'ਚ ਫੇਲ ਹੋਇਆ ਹੋਵੇ। ਹੁਣ ਲੱਖਾ ਵੀ ਯਾਰੀ 'ਚ ਫੇਲ ਤੇ ਅੰਮ੍ਰਿਤਪਾਲ ਵੀ ਯਾਰੀ 'ਚ ਫੇਲ। ਅੰਮ੍ਰਿਤਪਾਲ ਨੇ ਵੀ ਆਪਣੇ ਮੁਖਬਰੀਆਂ ਕੀਤੀਆਂ, ਲੱਖਾ ਤਾਂ ਕਰ ਹੀ ਰਿਹਾ ਵਾ, ਜੋ ਕਰ ਰਿਹਾ ਤੁਹਾਡੇ ਸਾਹਮਣੇ ਹੀ ਆ, ਠੀਕ ਨਹੀਂ? ਮੈਨੂੰ ਇੱਕ ਗੱਲ ਦੱਸ ਦੇਵੇ ਲੱਖਾ। ਪਹਿਲਾਂ ਤਾਂ ਮੈਨੂੰ ਗੁੱਸਾ ਚੜ੍ਹ ਰਿਹਾ ਵਾ ਆਪਣੇ ਮਨਦੀਪ ਸਿੱਧੂ ਤੇ, ਕਿਉਂਕਿ ਮਨਦੀਪ ਸਿੱਧੂ ਵੀ ਕੱਲ੍ਹ ਵਾਰਸ ਪੰਜਾਬ ਵਾਲਿਆਂ ਦੀ ਉੱਥੇ ਕਾਨਫਰੰਸ ਦੇ ਵਿੱਚ ਸ਼ਾਮਲ ਸੀ ਤੇ ਉਹਨੂੰ ਇੱਕ ਵਾਰ ਵੀ ਨਹੀਂ ਹੋਇਆ ਕਿ ਦੀਪ ਸਿੱਧੂ ਦੇ ਨਾਲ ਲੱਖੇ ਸਿਧਾਣੇ ਉਹਨਾਂ ਨੇ ਕੀ ਕੀਤਾ ਸੀ, ਕੀ ਕੀਤਾ ਲੱਖੇ ਸਿਧਾਣੇ ਉਹਨਾਂ ਨੇ। ਗੁਰਦੁਆਰਾ ਮਸਤੂਆਣਾ ਸਾਹਿਬ ਦੀ ਮੀਟਿੰਗ ਨੂੰ ਬੜੀ ਜਲਦੀ ਭੁੱਲ ਗਿਆ ਮਨਦੀਪ ਸਿੱਧੂ। ਦੱਸ, ਇੱਕ ਵੀ ਸ਼ਬਦ ਨਹੀਂ ਬੋਲ ਸਕਿਆ ਉੱਥੇ ਖੜ੍ਹ ਕੇ, ਜਦੋਂ ਇਹਨੂੰ ਸ਼ਾਮਲ ਕਰਾ ਰਹੇ ਸੀਗੇ ਅੰਮ੍ਰਿਤਪਾਲ ਦੇ ਪਰਿਵਾਰ ਵਾਲੇ ਜਾਂ ਅੰਮ੍ਰਿਤਪਾਲ ਦੀ ਪਾਰਟੀ ਇਹਨੂੰ ਸ਼ਾਮਲ ਕਰਾ ਰਹੀ ਸੀ ਵਾਰਸ ਪੰਜਾਬ ਦੇ ਵਿੱਚ। ਇਹਨਾਂ ਨੂੰ ਇੱਕ ਵਾਰ ਵੀ ਨਹੀਂ ਮਨਦੀਪ ਸਿੱਧੂ ਨੂੰ ਹੋਇਆ ਕਿ ਮੈਂ ਪੁੱਛ ਕੇ ਸਵਾਲ ਤਾਂ ਕਰਾਂ ਕਿ ਭਾਈ ਜਿਹੜੇ ਬੰਦਿਆਂ ਨੇ, ਚਾਹੇ ਉਹ ਲੱਖਾ ਹੋਵੇ, ਭਾਨਾ ਹੋਵੇ, ਨਵਦੀਪ ਹੋਵੇ ਹਰਿਆਣੇ ਵਾਲਾ, ਜਿਹੜੇ ਬੰਦਿਆਂ ਨੇ ਸਭ ਤੋਂ ਵੱਧ ਕਿਰਦਾਰ ਕੁਸ਼ੀ ਕੀਤੀ ਦੀਪ ਬਾਈ ਦੀ, ਸਭ ਤੋਂ ਵੱਧ ਕਿਰਦਾਰ ਕੁਸ਼ੀ ਕੀਤੀ ਦੀਪ ਬਾਈ ਦੀ, ਅੱਜ ਉਹਨਾਂ ਬੰਦਿਆਂ ਨੂੰ ਤੁਸੀਂ ਪਾਰਟੀ ਸ਼ਾਮਲ ਕਰਾ ਰਹੇ ਹੋ। ਇੱਕ ਵਾਰ ਵੀ ਨਹੀਂ ਹੋਇਆ। ਪਰ ਉਹਨੂੰ ਤਾਂ ਆਪਣਾ ਪਿਆ ਹੋਇਆ ਫਿਕਰ ਕਿ ਮੈਨੂੰ ਪਤਾ ਨਹੀਂ ਸੀਟ ਦੇਣਗੇ ਕਿ ਨਹੀਂ ਦੇਣਗੇ, ਮੈਨੂੰ ਕੋਈ ਵਧੀਆ ਅਹੁਦਾ ਦੇਣਗੇ ਕਿ ਨਹੀਂ ਦੇਣਗੇ, ਉਹਨੂੰ ਆਪਣਾ ਪਿਆ ਹੋਇਆ ਪਾਲਾ।